ਸਜ਼ਾ ਯਾਫਤਾ ਅਲੱਗ।
ਕੱਲ ਸ਼ਾਮੀ ਇੱਕ ਖਬਰ ਆਉਂਦੀ ਹੈ ਕਿ ਸਾਬਕਾ ਇੰਸਪੈਕਟਰ ਸੂਬਾ ਸਿੰਘ, ਜਿਨ੍ਹਾਂ ਦੇ ਨਾਲ ਸੰਦੀਪ ਸਨੀ ਦੀ ਜਿਹੜੀ ਲੜਾਈ ਹੁੰਦੀ ਹੈ, ਉਸ ਦੇ ਵਿੱਚ ਕੁੱਟਮਾਰ ਹੁੰਦੀ ਹੈ। ਕਹਿੰਦੇ ਕੁੱਟਮਾਰ ਇੰਨੀ ਭਿਆਨਕ ਸੀਗੀ ਕਿ ਬ੍ਰੇਨ ਡੈੱਡ ਹੋ ਜਾਂਦਾ, ਉਸ ਦੇ ਕਾਰਨ ਕੱਲ ਉਸ ਦੀ ਮੌਤ ਹੋ ਜਾਂਦੀ ਹੈ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਸੰਦੀਪ ਸਨੀ ਹਵਾਲਾਤੀ ਹੈ। ਅਸੀਂ ਜੇਲ੍ਹਾਂ 'ਚ ਰਹੇ ਹਾਂ, ਇੱਕ ਵਾਰ ਨਹੀਂ ਰਹੇ, ਕਈ ਵਾਰ ਰਹੇ ਹਾਂ। ਹਵਾਲਾਤੀ ਔਰ ਕੈਦੀ ਕਦੇ ਵੀ ਇਕੱਠੇ ਨਹੀਂ ਰੱਖੇ ਜਾਂਦੇ।
ਅੰਡਰ ਟ੍ਰਾਇਲ ਤੇ ਸਜ਼ਾ ਯਾਫਤਾ।
ਹਾਂ, ਸਜ਼ਾ ਯਾਫਤਾ ਅਲੱਗ ਬੈਰਕਾਂ ਬਣੀਆਂ ਹੋਈਆਂ ਨੇ। ਜਿਹੜੇ ਹਵਾਲਾਤੀ ਨੇ, ਜਿਨ੍ਹਾਂ ਦੇ ਕੇਸ ਚੱਲਦੇ ਨੇ, ਉਹਨਾਂ ਦੀਆਂ ਅਲੱਗ ਨੇ। ਪਹਿਲਾਂ ਤਾਂ ਸਭ ਤੋਂ ਇਹ ਗੱਲ ਜ਼ਰੂਰੀ ਸੀ, ਜੇ ਐਡਾ ਵੱਡਾ ਝਗੜਾ ਜੇਲ੍ਹ 'ਚ ਹੋ ਗਿਆ, ਸਭ ਤੋਂ ਪਹਿਲਾਂ ਜੇਲ੍ਹ ਸੁਪਰਡੈਂਟ ਸਸਪੈਂਡ ਹੋਣਾ ਚਾਹੀਦਾ ਸੀ। ਜੇਲ੍ਹ ਮੰਤਰੀ ਕਿੱਥੇ ਆ? ਜੇਲ੍ਹ ਮੰਤਰੀ ਤਾਂ ਵੱਟਾਂ ਖੋਤਦਾ ਫਿਰਦਾ ਯਾਰ, ਬੋਰੀਆਂ ਭਰਦਾ ਫਿਰਦਾ। ਲਾਲਜੀਤ ਸਿੰਘ ਭੁੱਲਰ ਆ ਨਾ ਜੇਲ੍ਹ ਮੰਤਰੀ?
ਜੀ ਜੀ ਜੀ।
ਉਹਦਾ ਕੋਈ ਕੰਟਰੋਲ ਹੀ ਨਹੀਂ। ਬਾਰ-ਬਾਰ ਮੈਂ ਇਹੀ ਗੱਲ ਕਹਿਣਾ ਕਿ ਸਰਕਾਰ ਦਾ ਕਿਸੇ ਚੀਜ਼ ਤੇ ਕੰਟਰੋਲ ਹੀ ਹੈ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਸੀ। ਹੁਣ ਉਹ ਕਾਹਦੇ ਪੁਲਿਸ ਅਫਸਰ ਨੇ? ਜ਼ਾਲਮ ਨੇ ਉਹ ਤਾਂ। ਉਹ ਤਾਂ ਇੰਡੀਅਨ ਸਟੇਟ ਦੀਆਂ ਕੋਰਟਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ ਨਾ। ਦੂਸਰੇ ਪਾਸੇ ਸੰਤ ਜਰਨੈਲ ਸਿੰਘ ਦੀ ਲਾਈਨ ਤੇ ਚੱਲਣ ਵਾਲਾ ਨੌਜਵਾਨ ਹੈ। ਇਕੱਠੇ ਕਾਹਤੇ ਕਰੇ? ਜੇ 11,000 ਵੋਲਟ ਦੀਆਂ ਤਾਰਾਂ ਇਕੱਠੀਆਂ ਕਰਾਂਗੇ, ਫਿਰ ਚੰਗਿਆੜੇ ਤਾਂ ਨਿਕਲਣਗੇ। ਇਹ ਤਾਂ ਮੈਂ ਦੇਖਿਆ ਸੁਣਿਆ ਇਹਦੇ ਬਾਰੇ। ਇਹ ਤਾਂ ਕਹਿੰਦਾ ਹੁੰਦਾ ਸੀ ਕਿ ਸਿੱਖੋ, ਤੁਸੀਂ ਸੂਬਾ ਸਰਹੰਦ ਨੂੰ ਭੁੱਲ ਜਾਏਂਗੇ ਹੋ, ਮੈਨੂੰ ਯਾਦ ਰੱਖੇਂਗੇ ਹੋ।
ਸੂਬਾ ਸਿੰਘ।
ਸੂਬਾ ਸਿੰਘ, ਹਾਂ, ਕਹਿੰਦਾ ਮੈਂ ਸੂਬਾ ਸਰਹੰਦ ਹੈ। ਉਹਨੂੰ ਇਹ ਨਹੀਂ ਸੀ ਪਤਾ ਕਿ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਵੀ ਜਿਉਂਦੇ ਨੇ। ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਇੰਡੀਅਨ ਸਟੇਟ, ਪੰਜਾਬ ਸਰਕਾਰ 27 ਦੀਆਂ ਚੋਣਾਂ ਕਰਕੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਕਦੇ ਤਾਂ ਇਹ ਸੋਚਦੇ ਨੇ ਵੀ ਹਿੰਦੂ ਸਿੱਖਾਂ ਦੀ ਲੜਾਈ ਕਰਾ ਦਈਏ, ਕਦੇ ਇਹ ਸੋਚਦੇ ਨੇ ਕਿ ਪ੍ਰਵਾਸੀਆਂ ਨਾਲੇ ਸਿੱਖਾਂ ਦਾ ਪੰਗਾ ਪਵਾ ਦਈਏ। ਦੱਬਣਾ ਤਾਂ ਸਿੱਖ ਕੌਮ ਨੂੰ ਚਾਹੁੰਦੇ ਨੇ ਅਸਲ 'ਚ, ਹੋਰ ਤਾਂ ਕੋਈ ਇਹਨਾਂ ਕੋਲ ਟਾਰਗੇਟ ਹੀ ਹੈ ਨਹੀਂ।
ਦੱਬੇ ਜਾਣਗੇ?
ਸਵਾਲ ਨਹੀਂ ਪੈਦਾ ਹੁੰਦਾ।